ਪਿੱਛੇ ਪਿੱਛੇ ਆ ਜਾਣਾ।
ਤੁਸੀਂ ਕਿੱਥੇ ਰਹਿ ਗਏ?
ਨਹੀਂ, ਮੈਂ ਤੇਰੇ ਨਾਲ ਨਹੀਂ ਹੈਗਾ ਬਰਾਬਰ।
ਨਹੀਂ, ਮੇਰੇ ਹੱਡੀ ਵੱਡੀ ਮਾਤਾ।
ਠੀਕ ਹੈ ਜੀ।
ਸਟੇਟ ਤੇ ਇੰਟਰਨੈਸ਼ਨਲ ਵੀ ਹੋ ਗਿਆ।
ਇੰਟਰ ਸਟੇਟ ਹੀ ਲਿਖਿਆ। ਇਹ ਵੀ 7 ਕਿਲੋ ਦਾ ਪਹਿਲੇ ਪਰਚਾ ਦਰਜ ਹੈ ਉਧਮਪੁਰ।
ਜੇਲ੍ਹ 'ਚ ਬੰਦ ਹੋ।
ਤੇ ਪੁਰਾਣੇ ਬੰਦੇ ਹੀ ਫਿਰ ਪੁਰਾਣੇ ਕਰਦੇ।
ਹਾਂ, ਇਹਦੀ ਤੇ ਅਭੀ ਦੀ ਮੁਲਾਕਾਤ ਉੱਥੇ
ਜੇਲ੍ਹ 'ਚ ਮੁਲਾਕਾਤ ਹੋਈ ਨਾ, ਉਹਨੇ ਆਪਣੇ ਭਰਾ ਨਾਲ ਕਨੈਕਟ ਕਰ ਦਿੱਤਾ ਬਾਹਰ ਸੋਨੂੰ ਨੂੰ।
ਫਿਰ ਆਪਾਂ ਵੀ ਕਹਿ ਸਕਦੇ।
ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮੁਹਿੰਮ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ director general police Shri Gaurav Yadav IPS, ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ੍ਰੀ ਹਰੀਸ਼ ਦਹਿਮਾ ਐਸਐਸਪੀ ਗੁਰਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਪਨਿਆੜ ਸ਼ੂਗਰ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਸੀਗਾ। ਇਹਦੇ ਵਿੱਚ ਇੰਚਾਰਜ ਸੀਆਈਏ ਹੈ ਕਪਲ ਕੁਮਾਰ ਦੀ ਸੁਪਰਵਿਜ਼ਨ ਦੇ ਵਿੱਚ ਆਪ ਗੁਰਵਿੰਦਰ ਸਿੰਘ ਇੰਚਾਰਜ ਸਪੈਸ਼ਲ ਬ੍ਰਾਂਚ, ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਆ ਨਾਕੇ ਤੇ ਮੌਜੂਦ ਸੀ। ਤੋ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪਨਿਆੜ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਹੈ ਸ਼ੱਕੀ ਹਾਲਤ ਵਿੱਚ ਉਹਨਾਂ ਨੇ ਰੋਕ ਕੇ ਚੈੱਕ ਕੀਤੀ। ਸੋ ਜੰਮੂ ਬੇਸ ਨੰਬਰ ਸੀ ਉਹਦਾ, ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ। ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ ਤਾਂ ਡੀਐਸਪੀ ਅਜੇ ਕੁਮਾਰ, ਜਿਹੜਾ ਡੀਐਸਪੀ ਐਨਡੀਪੀਐਸ ਐਕਟ ਹੈ, ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ। ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਤਲਾਸ਼ੀ ਲਈ ਗਈ। ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮੋਮੀ ਕਾਗਜ਼, ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ, ਉਹਦੇ ਵਿੱਚੋਂ ਡਰੱਗ ਮਨੀ ਕੈਸ਼ ਕਰੀਬ 16,80,000 ਰੁਪਈਆ, ਉਹਦੇ ਵਿੱਚ ਹੀ ਕੁਛ ਜਿਹੜੀ ਡਰੱਗ ਸੀ, ਹੈਰੋਇਨ ਸੀ 288 ਗ੍ਰਾਮ, ਜਿਹੜੀ ਚੈੱਕ ਕਰਨ ਤੇ ਜਿਹੜੀ ਇਹ ਬਰਾਮਦ ਹੋਈ।
ਸੋ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ, ਜਿਹੜੇ ਅਕਿਊਜ਼ਡ ਨੇ ਮੌਕੇ ਤੋਂ ਗੱਡੀ ਵਿੱਚੋਂ ਜਿਹੜੇ ਅਰੈਸਟ ਕੀਤੇ, ਕਾਬੂ ਕੀਤੇ, ਉਹਨਾਂ ਵਿੱਚ ਅਮਨਦੀਪ ਸਿੰਘ, ਅਮਨੀਤ ਸਿੰਘ ਅਭੀ, ਦਵਿੰਦਰ ਕੁਮਾਰ, ਇਹ ਤਿੰਨੇ ਜੰਮੂ ਬੇਸਡ ਹੈਗੇ ਨੇ। ਸੋ ਇਹਨਾਂ ਦੀ ਪੁੱਛਗਿੱਛ ਇਹ ਸਾਹਮਣੇ ਆਇਆ ਵੀ ਜਿਹੜਾ ਸ਼ਕਤੀ ਕੁਮਾਰ ਹੈ, ਮੇਨ ਜਿਹੜਾ ਹੈਗਾ ਧੰਦਾ ਕੰਮ ਕਰ ਨਸ਼ੇ ਦਾ ਧੰਦਾ ਕਰਦਾ ਹੈਗਾ, ਉਹਦੇ ਨਾਲ ਹੀ ਇੱਕ ਸੋਨੂ ਬੇਸਡ ਆਦਮੀ ਹੈਗਾ, ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਿਲੋਂਗ ਕਰਦਾ। ਸੋ ਜਿਹੜੇ ਇਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਜਿਹੜਿਆਂ ਦੇ ਸੋਨੂ ਤੇ ਸ਼ਕਤੀ ਕੁਮਾਰ ਨੇ। ਸੋ ਇਹਨਾਂ ਜਿਹੜੀ ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ, ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ, ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰੱਗ ਮਨੀ ਲੈ ਕੇ ਜਾ ਰਹੇ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰੱਗ ਲੈ ਕੇ ਆਉਣੀ ਸੀ। ਸੋ ਸੋਨੂ ਤੇ ਸ਼ਕਤੀ ਦੇ ਕਹਿਣ ਤੇ ਹੀ ਡਰੱਗ ਲੈ ਕੇ ਆਉਂਦੇ ਸੀ। ਸੋ ਇਸੇ ਦੌਰਾਨ ਇਹਨਾਂ ਨੇ ਤਕਰੀਬਨ 1 ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ, ਅਮਨੀਤ ਅਭੀ, ਇਹ ਮੇਨ ਹੈਗਾ ਮਾਸਟਰਮਾਈਂਡ ਹੈ, ਇਹ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਸੋ ਇਹ ਉੱਥੋਂ ਸੋਨੂ ਤੇ ਸ਼ਕਤੀ ਦੇ ਕਹਿਣ ਤੇ ਡਰੱਗ ਮਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ, ਉਸ ਗੱਡੀ ਤੇ ਅੰਮ੍ਰਿਤਸਰ ਤੋਂ ਇਹਨਾਂ ਡਰੱਗ ਲੈ ਕੇ ਆਉਣੀ ਸੀ। ਸੋ ਇਹਨੂੰ ਨਾਕੇ ਤੇ ਆਪਣੇ ਇਹ ਲੈਣ ਜਾ ਰਹੀ ਸੀ, ਜਦੋਂ ਇਹ ਗੱਲ ਪੁੱਛ ਕੇ ਸਾਹਮਣੇ ਆਈ ਹੈ ਵੀ ਡਰੱਗ ਲੈ ਕੇ ਆਉਣੀ ਸੀ। ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਸੋ ਇਹਨਾਂ ਵਿੱਚੋਂ ਜਿਹੜੀ ਕੁਛ ਡਰੱਗ ਹੈ 288 ਗ੍ਰਾਮ ਜਿਹੜੀ ਹੈਗੀ ਹੈ ਮਿਲ ਗਈ ਇਹਨਾਂ ਕੋਲ ਸੀ ਤੇ ਬਾਕੀ ਇਹ ਡਰੱਗ ਮਨੀ ਕੈਸ਼ ਮਿਲਿਆ ਹੈਗਾ। ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ। ਜਿਹੜਾ ਅਮਨੀਤ ਅਭੀ ਹੈ ਤੇ ਇੱਕ ਦੀਪੂ ਨਾਂ ਦਾ ਵਿਅਕਤੀ ਹੈ, ਉਹ ਵੀ ਨਾਲ ਫਿਗਰ ਹੋਇਆ। ਇਹ ਡਿਟੇਲ ਪੁੱਛਗਿੱਛ ਸਾਹਮਣੇ ਆਈ ਹੈ ਵੀ ਇਹ ਤਕਰੀਬਨ 4 ਚੱਕਰ ਜਿਹੜੇ ਹੈਗੇ ਨੇ, ਇਹ ਕੈਸ਼ ਜਿਹੜਾ ਹੈਗਾ ਡਿਲੀਵਰ ਕਰ ਚੁੱਕੇ ਆ ਡਰੱਗ ਮਨੀ ਦੀਪੂ ਦੇ ਨਾਲ। ਸੋ ਦੋ ਚੱਕਰ ਜਿਹੜੇ ਸੀ, ਤਿੰਨ ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ, ਜਿਹੜੇ ਡਰੱਗ ਆਪਣਾ ਹੈਰੋਇਨ ਹੈ, ਚਾਰ ਪੰਜ ਪੈਕਟ ਤੇ 6 ਪੈਕਟ ਜਿਹੜੇ ਹੈਗੇ ਨੇ ਪਹਿਲਾਂ ਇਹ ਚੱਕਰ ਲਾ ਚੁੱਕੇ ਨੇ। ਸੋ ਇਹ ਗੁਰਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿਣ ਤੇ। ਬਬਰੀ ਬਾਈਪਾਸ ਨਾਕੇ ਦੇ ਕੋਲੋਂ ਇਹਨਾਂ ਨੂੰ ਜਿਹੜਾ ਹੈਗਾ ਇਹ ਪੁੱਛਗਿੱਛ ਆਇਆ ਵੀ ਇਹਨਾਂ ਨੇ ਲੈ ਕੇ ਗਏ ਸੀ। ਸੋ ਜੋ ਤੀਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ 28 ਤਰੀਕ ਨੂੰ, ਇਹਨਾਂ ਕੋਲ ਹੋਰ 288 ਗ੍ਰਾਮ ਜਿਹੜੀ ਹੈਗੀ ਆ ਬਰਾਮਦ ਹੋਈ ਸੀ। ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁੱਛਗਿੱਛ ਕੀਤੀ ਗਈ ਤਾਂ ਇਹਦੇ ਵਿੱਚ ਹੋਰ ਡਰੱਗ ਮਨੀ 3,00,1100 ਡਰੱਗ ਮਨੀ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਇਹਨਾਂ ਕੋਲ ਬਰਾਮਦ ਹੋਏ ਨੇ। ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ। ਸੋ ਮੇਨ ਜਿਹੜੇ ਮਾਸਟਰਮਾਈਂਡ ਨੇ, ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ, ਉਹ ਸ਼ਕਤੀ ਤੇ ਸੋਨੂ ਨੇ। ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ, ਇਹ ਅਸੀਂ ਬਸਟ ਕੀਤਾ ਹੈਗਾ। ਸੋ ASP Dinanagar, incharge CIA Gurvinder, special branch incharge ਤੇ ਐਸਐਚਓ ਦੀਨਾਨਗਰ ਨੇ ਪੂਰੀ ਮਿਹਨਤ ਕਰਕੇ ਇਹ ਜਿਹੜਾ ਹੈਗਾ ਮੋਡਿਊਲ ਬਰਸਟ ਕੀਤਾ ਹੈਗਾ।
ਸੋ ਫਰਦਰ ਜਿਹੜੀ ਹੈਗੀ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਰਿਮਾਂਡ ਲਵਾਂਗੇ ਇਹਨਾਂ ਦਾ। ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਅੱਗੇ ਸਪਲਾਈ ਕਰਦੇ
ਜਿਹੜਾ ਸੋਨੂ ਆ, ਇਹ ਕੈਨੇਡਾ ਦੇ ਬੈਕ ਸਾਰਾ ਨੈਕਸਸ ਚਲਾ ਰਿਹਾ ਜੀ?
ਨੇ। ਜੀ, ਇਹ ਸੋਨੂ ਹੀ ਮੇਨ ਜਿਹੜਾ ਹੈਗਾ, ਉਹ ਹੀ ਨੈਕਸਸ ਚਲਾ ਰਿਹਾ। ਉਹਦੇ ਕਹਿਣ ਤੇ ਹੀ ਸਮਾਨ ਲੈ ਕੇ ਆਉਣਾ ਸੀ ਇਹਨੇ। ਸੋ ਜਿਹੜਾ ਡਰੱਗ ਮਨੀ ਜਿਹੜੀ ਹੈਗੀ ਹੈ ਸਪਲਾਈ, ਉਹ ਇਹ ਸ਼ਕਤੀ ਕਰਦਾ ਸੀ ਇਹਨਾਂ ਨੂੰ ਉਹਦੇ ਕਹਿਣ ਤੇ।
ਸ਼ਕਤੀ ਜਿਹੜਾ ਹੈਗਾ, ਇੱਥੇ ਪਹਿਲਾਂ ਕੋਈ ਮਾਮਲਾ ਕੋਈ ਦਰਜ ਹੈਗਾ ਜੀ ਸ਼ਕਤੀ?
ਸ਼ਕਤੀ ਦੇ ਖਿਲਾਫ ਪਰਚੇ ਦਰਜ, ਇਹ ਹੁਣ ਅਸੀਂ ਪਤਾ ਅਰੈਸਟ ਕਰਕੇ ਪਤਾ ਕਰਾਂਗੇ। ਜਦੋਂ ਇਹ ਪੁੱਛਗਿੱਛ ਕਰ ਲਿਆਵਾਂਗੇ, ਅਰੈਸਟ ਪਾਵਾਂਗੇ ਉਹਦੀ, ਫਿਰ ਪਤਾ ਕਰਾਂਗੇ ਵੀ ਇਹਦੇ ਕਿਹੜਾ ਹੋਰ ਮੁਕੱਦਮੇ ਦਰਜ ਨੇ।
ਇਹਨਾਂ ਤੇ ਕਿਹੜੇ ਮਾਮਲੇ ਦਰਜ ਨੇ
ਇਹਨਾਂ ਦੇ ਖਿਲਾਫ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ।
ਇਹ ਚੈਨਲ।
ਹਾਂ।
ਸੋਨੂ ਕਦੋਂ ਬਾਹਰ ਆਇਆ ਜੀ? ਜਿਹੜਾ ਸ਼ਕਤੀ ਕਦੋਂ ਬਾਹਰ ਆਇਆ ਜੀ?
ਨਹੀਂ, ਸੋ ਜਿਹੜਾ ਹੈਗਾ ਮੇਨ ਅਮਨੀਤ ਹੈ, ਇਹ ਕਰੀਬ ਡੇਢ ਮਹੀਨਾ ਪਹਿਲਾਂ ਬਾਹਰ ਆਇਆ। ਤੇ ਇਹ ਲੜਾਈ ਝਗੜੇ ਦੇ ਕੇਸ ਦਰਜ ਨੇ ਇਹਨਾਂ ਤੇ, ਉਹ ਸੱਤ ਦੇ ਹੋਰ ਹਾਰਡ ਕੇਸ ਦਰਜ ਨੇ ਤੇ ਸ਼ਕਤੀ ਨੂੰ ਅਰੈਸਟ ਕਰਾਂਗੇ ਤੇ ਹੁਣ ਸੋਨੂ ਨੂੰ ਅਰੈਸਟ ਕਰਨ ਤੋਂ ਬਾਅਦ ਫਰਦਰ ਹੈਗਾ ਮੋਡਿਊਲ ਅੱਗੇ ਹੋਰ ਚੈੱਕ ਕਰਾਂਗੇ।
ਕਿਹੜੇ ਕੇਸ 'ਚ ਬੰਦ ਜੀ? ਕੋਈ ਇਹਨਾਂ ਦਾ ਗੈਂਗਸਟਰ ਲਿੰਕ ਤਾਂ ਨਹੀਂ ਹੈਗਾ ਜੀ?
ਨਹੀਂ, ਗੈਂਗਸਟਰ ਲਿੰਕ ਸਾਹਮਣੇ ਨਹੀਂ ਆਇਆ।